ਹਰਿਆਣਾ ਦੀ ਪਾਰਟੀ ਇੰਡੀਅਨ ਨੈਸ਼ਨਲ ਲੋਕਦਲ ਨੇ ਐਲਾਨ ਕੀਤਾ ਕਿ ਉਹ SYL ਦੀ ਪੁਟਾਈ ਸ਼ੁਰੂ ਕਰੇਗੀ, ਯਾਨੀ ਪੰਜਾਬ ਦੇ ਅੰਦਰ ਜੋ SYL ਹੈ ਉੱਥੋਂ ਪੁੱਟ ਕੇ ਉਹ ਇੱਥੇ ਪਾਣੀ ਦਾ ਕੰਮ ਸ਼ੁਰੂ ਕਰੇਗੀ। ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਬੜੇ ਪੁਖਤਾ ਇੰਤਜ਼ਾਮ ਉਹਨਾਂ ਉਹਨਾਂ ਥਾਵਾਂ ਤੇ ਕੀਤੇ ਨੇ ਜਿੱਥੇ ਜਿੱਥੇ ਇਨੈਲੋ ਦੇ ਵਰਕਰ ਜਾਂ ਲੀਡਰ ਆ ਸਕਦੇ ਨੇ। ਕਪੂਰੀ ਪਿੰਡ 'ਚ ਖਾਸ ਤੌਰ ਦੇ ਉੱਤੇ ਉਹਨਾਂ ਨੇ ਐਲਾਨ ਕੀਤਾ। ਅਸੀਂ ਇਸ ਟਾਈਮ ਕਪੂਰੀ ਪਿੰਡ ਦੀ ਭਾਖੜਾ ਨਹਿਰ ਦੇ ਉੱਪਰ ਖੜੇ ਹਾਂ। ਭਾਖੜਾ ਦੇ ਨਾਲ ਹੀ ਸਾਹਮਣੇ ਤੁਸੀਂ ਦੇਖ ਸਕਦੇ ਹੋ SYL ਨਹਿਰ ਹੈਗੀ। ਤਾਂ ਇੱਥੇ ਬਹੁਤ ਪੁਖਤਾ ਇੰਤਜ਼ਾਮ ਪੰਜਾਬ ਪੁਲਿਸ ਨੇ ਕੀਤੇ ਨੇ ਤਾਂ ਕਿ ਕੋਈ ਵੀ ਗੜਬੜ ਨਾ ਹੋਵੇ, ਕਿਉਂਕਿ ਜੇ ਅਸੀਂ ਇਤਿਹਾਸ ਦੇਖੀਏ 1982 ਦੇ ਅੰਦਰ ਜਿਸ ਤਰ੍ਹਾਂ ਇੱਥੋਂ ਸ਼ੁਰੂਆਤ ਹੋਈ ਤੇ ਸ਼ੁਰੂਆਤ ਹੋਣ ਤੋਂ ਬਾਅਦ ਇੱਕ ਪੰਜਾਬ 'ਚ ਤੇ ਹਰਿਆਣਾ 'ਚ ਹਰ ਥਾਂ ਦੇ ਉੱਤੇ ਇੱਕ ਵੱਡਾ ਵਾਇਲੈਂਸ ਸਾਹਮਣੇ ਆਇਆ ਸੀਗਾ। ਉਹ ਵਾਇਲੈਂਸ ਨਾ ਹੋਵੇ, ਉਹਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਨੇ ਪੁਖਤਾ ਇੰਤਜ਼ਾਮ ਕੀਤੇ। ਇੱਧਰ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਥੋਂ ਹਰਿਆਣਾ ਸਿਰਫ 2 ਕਿਲੋਮੀਟਰ ਆਗਾ ਤੇ ਦੂਜੇ ਪਾਸੇ ਹਰਿਆਣਾ ਜਿਹੜਾ ਉਹ 10-12 ਕਿਲੋਮੀਟਰ ਆ। ਤਾਂ ਕਾਫੀ ਵੱਡੇ ਪੱਧਰ ਦੇ ਉੱਤੇ ਪੰਜਾਬ ਪੁਲਿਸ ਨੇ ਇੰਤਜ਼ਾਮ ਕੀਤੇ ਨੇ, ਸਿਕਿਉਰਿਟੀ ਦੇ ਇੰਤਜ਼ਾਮ ਹਰ ਪਾਸੇ ਨੇ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਗੱਡੀਆਂ ਲੱਗੀਆਂ ਹੋਈਆਂ ਨੇ ਸਾਹਮਣੇ, ਉੱਥੇ ਵੀ ਜਿਹੜੇ ਪੁਲਿਸ ਦੇ ਮੁਲਾਜ਼ਮ ਬੈਠੇ ਨੇ। ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਵੀ ਦਿੱਤਾ ਕਿ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਅਭੈ ਚੌਟਾਲਾ ਦੀ। ਨਾਲ ਹੀ ਉਹਨਾਂ ਨੇ ਕਿਹਾ ਕਿ ਪੈਰਾ ਮਿਲਟਰੀ ਫੋਰਸ ਲੱਗਣੀ ਚਾਹੀਦੀ ਹੈ। ਹਾਲਾਂਕਿ ਪੈਰਾ ਮਿਲਟਰੀ ਫੋਰਸਸ ਦੀਆਂ ਕੰਪਨੀਆਂ ਅੱਜ ਤਾਂ ਨਹੀਂ ਲੱਗੀਆਂ, ਕੱਲ ਨੂੰ ਇਹ ਉਹਨਾਂ ਨੇ ਕਿਹਾਗਾ ਕਿ ਕੱਲ ਨੂੰ ਅਸੀਂ ਇਹ ਸਾਰਾ ਕੁਝ ਕਰਨਾ, ਤਾਂ ਉਹਨੂੰ ਲੈ ਕੇ ਅੱਜ ਹੀ ਪੁਖਤਾ ਇੰਤਜ਼ਾਮ ਪੰਜਾਬ ਪੁਲਿਸ ਨੇ ਕੀਤੇ ਨੇ। ਕੱਲ ਨੂੰ ਹੋ ਸਕਦਾ ਕਿ ਜਿਹੜੀ ਪੈਰਾਮਿਲਟਰੀ ਫੋਰਸ ਆ ਉਹ ਵੀ ਲਾਈ ਜਾਵੇ, ਪਰ ਅੱਜ ਹੀ ਪੰਜਾਬ ਪੁਲਿਸ ਨੇ ਇਸ ਦੇ ਉੱਤੇ ਪੁਖਤਾ ਇੰਤਜ਼ਾਮ ਕੀਤੇ ਨੇ। ਹਰ ਪਾਸੇ ਚੱਪੇ ਚੱਪੇ ਤੇ ਪੰਜਾਬ ਪੁਲਿਸ ਤੈਨਾਤ ਕੀਤੀ ਗਈ ਹੈ ਤਾਂ ਕਿ ਕੋਈ ਗੜਬੜ ਨਾ ਹੋਵੇ, ਕਿਉਂਕਿ ਪੋਲੀਟੀਕਲ ਪਾਰਟੀਆਂ ਵੱਲੋਂ ਇਹਨੂੰ ਵੱਡੇ ਪੱਧਰ ਤੇ ਮੁੱਦਾ ਬਣਾਇਆ ਜਾ ਰਿਹਾ ਹੈਗਾ। ਇਨੈਲੋ ਨੇ ਕਿਹਾ ਅਸੀਂ ਪਾਣੀ ਲੈ ਕੇ ਜਾਵਾਂਗੇ, ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਪਾਣੀ ਦੀ ਇੱਕ ਵੀ ਬੂੰਦ ਅਸੀਂ ਨਹੀਂ ਜਾਣ ਦਿਆਂਗੇ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਇਹਦੇ ਤੇ ਜੋ ਇਨੈਲੋ ਕਰ ਰਹੀ ਹੈ ਉਹਦੇ ਲਈ ਅਭੈ ਚੌਟਾਲਾ ਗ੍ਰਿਫਤਾਰ ਹੋਣ। ਤਾਂ ਇੱਕ ਵੱਡੀ ਪੋਲਿਟਿਕਸ ਹਮੇਸ਼ਾ SYL ਦੇ ਉੱਤੇ ਪੰਜਾਬ 'ਚ ਹੁੰਦੀ ਰਹੀ ਹੈ, ਚਾਹੇ ਇਹ ਮਾਮਲਾ ਕੋਰਟ 'ਚ ਚਲਾ ਗਿਆ, ਰਾਸ਼ਟਰਪਤੀ ਦੇ ਦਰਬਾਰ ਚਲਾ ਗਿਆ, ਉਹਦੇ ਤੋਂ ਬਾਅਦ ਵੀ ਇੱਕ ਵੱਡੀ ਪੋਲਿਟਿਕਸ ਹੋ ਰਹੀ ਹੈ। ਤਾਂ ਕਾਨੂੰਨ ਦੇ ਤੌਰ ਦੇ ਉੱਤੇ ਕੋਈ ਗੜਬੜ ਨਾ ਹੋਵੇ, ਕਾਨੂੰਨੀ ਤੌਰ ਤੇ ਕੋਈ ਗੜਬੜ ਨਾ ਹੋਵੇ, ਲਾਅ ਐਂਡ ਆਰਡਰ ਦਾ ਮਸਲਾ ਕੋਈ ਨਾ ਬਣੇ, ਇਸ ਲਈ ਪੰਜਾਬ ਪੁਲਿਸ ਨੇ ਪੁਖਤਾ ਇੰਤਜ਼ਾਮ ਕੀਤੇ ਆ। ਹਰਿਆਣੇ 'ਚ ਵੀ ਪੁਲਿਸ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੇਗੀ ਤੇ ਦੂਜੇ ਪਾਸੇ ਜਿੱਥੇ ਉਹਨਾਂ ਨੇ ਕਿਹਾ ਅਸੀਂ ਆਉਣਾ ਕਪੂਰੀ ਦੇ ਅੰਦਰ, ਜਿੱਥੇ ਅਸੀਂ ਇਸ ਟਾਈਮ ਖੜੇ ਆ, ਇੱਥੇ ਉਹ ਨਾ ਆ ਸਕਣ, ਇਹਦੇ ਲਈ ਵੀ ਪੰਜਾਬ ਪੁਲਿਸ ਨੇ ਇੱਥੇ ਪੁਖਤਾ ਇੰਤਜ਼ਾਮ ਕੀਤੇ ਨੇ ਤਾਂ ਕਿ ਲਾਅ ਐਂਡ ਆਰਡਰ 'ਚ ਕੋਈ ਗੜਬੜ ਨਾ ਆਵੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, Kapuri.